ਕਸ਼ਮੀਰ ਤੋਂ ਚੱਲ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੰਧ ਨਦੀ ਤੋਂ ਉਰੇ ਪੰਜਾਬ ਵੱਲ ਇੱਕ ਉੱਚੀ ਪਹਾੜੀ ਦੇ ਪਾਸ ਇੱਕ ਬ੍ਰਿਛ ਹੇਠਾਂ ਜਾ ਬੈਠੇ। ਮਰਦਾਨੇ ਨੇ ਕਿਹਾ, ਮਹਾਰਾਜ, ਮੈਨੂੰ ਪਿਆਸ ਬਹੁਤ ਲੱਗੀ ਹੈ, ਪਾਣੀ ਕਿੱਥੋਂ ਪੀਵਾਂ? ਗੁਰੂ ਜੀ ਨੇ ਕਿਹਾ, ਇਸ ਪਹਾੜੀ ਦੇ ਉੱਪਰ ਇੱਕ ਪੀਰ ਵਲੀ ਕੰਧਾਰੀ ਰਹਿੰਦਾ ਹੈ, ਉਸ ਪਾਸ ਜਾ ਕੇ ਪਾਣੀ ਪੀ ਲੈ। ਮਰਦਾਨਾ ਹੌਲੀ-ਹੌਲੀ ਪਹਾੜ ਉੱਤੇ ਚੜ੍ਹ ਗਿਆ ਤੇ ਬੰਦਗੀ ਕਰਕੇ ਕਿਹਾ, ਪੀਰ ਜੀ, ਮੈਨੂੰ ਪਾਣੀ ਪੀਣ ਵਾਸਤੇ ਦਿਓ। ਵਲੀ ਨੇ ਪੁੱਛਿਆ, ਤੂੰ ਕਿੱਥੋਂ ਆਇਆ ਹੈ? ਤੇਰੇ ਨਾਲ ਹੋਰ ਵੀ ਕੋਈ ਹੈ ਕਿ ਤੂੰ ਇਕੱਲਾ ਹੀ ਹੈ? ਮਰਦਾਨੇ ਨੇ ਦੱਸਿਆ, ਪੀਰ ਜੀ, ਮੈਂ ਪੰਜਾਬ ਦੇ ਰਹਿਣ ਵਾਲਾ ਹਾਂ ਅਤੇ ਗੁਰੂ ਨਾਨਕ ਦੇ ਨਾਲ ਰਟਣ ਕਰਦਾ ਫਿਰਦਾ ਇੱਥੇ ਆਇਆ ਹਾਂ। ਨਾਨਕ ਜੀ ਨੂੰ ਹਿੰਦੂ ਤੇ ਤੁਰਕ ਦੋਵੇਂ ਹੀ ਮੰਨਦੇ ਹਨ। ਹਿੰਦੂ ਉਹਨਾਂ ਨੂੰ ਗੁਰੂ ਕਹਿੰਦੇ ਹਨ ਅਤੇ ਮੁਸਲਮਾਨ ਪੀਰ ਕਹਿੰਦੇ ਹਨ। ਵੱਡੇ ਵੱਡੇ ਕਰਾਮਾਤੀ ਉਹਨਾਂ ਨੂੰ ਨਮਸਕਾਰਾਂ ਕਰਦੇ ਹਨ। ਮੈਂ ਉਹਨਾਂ ਦੇ ਨਾਲ ਰਬਾਬ ਵਜਾਉਣ ਦਾ ਕੰਮ ਕਰਦਾ ਹਾਂ ਅਤੇ ਸੁੰਦਰ ਸ਼ਬਦ ਗਾਉਂਦਾ ਹਾਂ। ਉਹ ਆਪ ਹੇਠਾਂ ਬ੍ਰਿਛ ਦੀ ਛਾਵੇਂ ਬੈਠੇ ਹਨ, ਕਿਰਪਾ ਕਰਕੇ ਮੈਨੂੰ ਪਾਣੀ ਪੀਣ ਨੂੰ ਦਿਓ। ਪੀਰ ਵਲੀ ਕੰਧਾਰੀ ਗੁਰੂ ਜੀ ਦੀ ਉਪਮਾ ਸੁਣ ਕੇ ਸਹਾਰ ਨਾ ਸਕਿਆ, ਕਹਿਣ ਲੱਗਾ, ਜੇ ਉਹ ਕਰਾਮਾਤੀ ਹੈ ਤਾਂ ਜਿੱਥੇ ਬੈਠੇ ਹਨ ਉੱਥੇ ਹੀ ਪਾਣੀ ਕਿਉਂ ਨਹੀਂ ਮੰਗਵਾ ਲੈਂਦੇ? ਪੀਰ ਦੀ ਇਹ ਗੱਲ ਸੁਣ ਕੇ ਮਰਦਾਨੇ ਨੇ ਹੇਠਾਂ ਆਣ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਨੇ ਫਿਰ ਕਿਹਾ, ਜਾ ਮਰਦਾਨਾ, ਪੀਰ ਅੱਗੇ ਨਿਮਰਤਾ ਕਰਕੇ ਪਾਣੀ ਮੰਗ ਕੇ ਪੀਆ। ਮਰਦਾਨਾ ਫਿਰ ਉੱਤੇ ਜਾ ਕੇ ਪੀਰ ਨੂੰ ਕਹਿਣ ਲੱਗਾ, ਪਾਣੀ ਪਿਆਉਣ ਦਾ ਬਹੁਤ ਪੁੰਨ ਹੁੰਦਾ ਹੈ, ਆਪ ਮੈਨੂੰ ਪਾਣੀ ਪਿਆ ਦਿਓ। ਪੀਰ ਨੇ ਗੁੱਸੇ ਨਾਲ ਕਿਹਾ, ਤੂੰ ਕਹਿੰਦਾ ਹੈ ਕਿ ਤਪਾ ਨਾਨਕ ਬੜਾ ਅਜ਼ਮਤੀ ਹੈ, ਫਿਰ ਉਹਨਾਂ ਨੂੰ ਪਾਣੀ ਕਿਉਂ ਨਹੀਂ ਮਿਲਦਾ? ਤੈਨੂੰ ਮੈਂ ਕਦੇ ਵੀ ਪਾਣੀ ਨਹੀਂ ਦਿਆਂਗਾ। ਮਰਦਾਨੇ ਨੇ ਫਿਰ ਹੇਠਾਂ ਆਣ ਕੇ ਗੁਰੂ ਜੀ ਨੂੰ ਪੀਰ ਦੀ ਗੁੱਸੇ ਵਾਲੀ ਸਾਰੀ ਗੱਲ ਦੱਸੀ। ਤਦ ਗੁਰੂ ਜੀ ਨੇ ਆਪਣੇ ਹੱਥ ਦੀ ਸੋਟੀ ਦੀ ਹੁੱਜ ਉਸ ਪਹਾੜ ਦੀਆਂ ਜੜ੍ਹਾਂ ਵਿੱਚ ਮਾਰੀ, ਜਿਸ ਨਾਲ ਤਤਕਾਲ ਹੀ ਉਸ ਜਗ੍ਹਾ ਤੋਂ ਪਾਣੀ ਦੀ ਧਾਰਾ ਨਿਕਲ ਕੇ ਵਹਿਣ ਲੱਗ ਪਈ। ਉਧਰ ਉੱਪਰੋਂ ਵਲੀ ਕੰਧਾਰੀ ਦੇ ਪਾਣੀ ਦਾ ਚਸ਼ਮਾ ਸੁੱਕ ਗਿਆ। ਇਹ ਗੱਲ ਵੇਖ ਕੇ ਵਲੀ ਕੰਧਾਰੀ ਨੇ ਕ੍ਰੋਧ ਨਾਲ ਇੱਕ ਵੱਡਾ ਭਾਰੀ ਪੱਥਰ ਆਪਣੀ ਸ਼ਕਤੀ ਨਾਲ ਗੁਰੂ ਜੀ ਉੱਤੇ ਰੇੜ ਦਿੱਤਾ। ਗੁਰੂ ਜੀ ਨੇ ਉਸ ਭਾਰੀ ਸਿਲਾ ਅੱਗੇ ਹੱਥ ਰੱਖ ਕੇ ਪਾਣੀ ਦੇ ਚਸ਼ਮੇ ਤੋਂ ਪਿੱਛੇ ਹੀ ਰੋਕ ਦਿੱਤਾ। ਜਦ ਵਲੀ ਕੰਧਾਰੀ ਨੇ ਵੇਖਿਆ ਕਿ ਹੇਠਾਂ ਪਾਣੀ ਦਾ ਪ੍ਰਵਾਹ ਨਹੀਂ ਬੰਦ ਹੋਇਆ, ਤਾਂ ਉਸਨੇ ਆਪਣੀ ਸ਼ਕਤੀ ਨਾਲ ਸਿਲਾ ਨੂੰ ਅੱਗੋਂ ਚਸ਼ਮੇ ਦੇ ਮੂੰਹ ਉੱਤੇ ਧਕੇਲਣ ਦਾ ਯਤਨ ਕੀਤਾ, ਪਰ ਸਿਲਾ ਉੱਥੇ ਹੀ ਰੁਕੀ ਰਹੀ ਤੇ ਪਾਣੀ ਚੱਲਦਾ ਰਿਹਾ। ਜਦ ਪੀਰ ਨੇ ਵੇਖ ਲਿਆ ਕਿ ਉਹ ਮੇਰੇ ਨਾਲੋਂ ਸ਼ਕਤੀਵਾਨ ਹਨ, ਤਾਂ ਹੇਠਾਂ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਅਤੇ ਕਹਿਣ ਲੱਗਾ, ਹੇ ਪ੍ਰਭੂ ਜੀ, ਮੈਂ ਤੁਹਾਡੀ ਮਹਿਮਾ ਨਹੀਂ ਜਾਣੀ ਸੀ, ਮੇਰੀ ਭੁੱਲ ਬਖਸ਼ ਦਿਓ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੇਰਾ ਪਰਲੋਕ ਸੌਰ ਜਾਵੇ। ਗੁਰੂ ਜੀ ਨੇ ਕਿਹਾ, ਤੁਸੀਂ ਵਿਅਰਥ ਈਰਖਾ ਕਰਕੇ ਦੁੱਖ ਸਹਾਰਿਆ ਹੈ, ਇਸ ਤੋਂ ਕੁਝ ਪ੍ਰਾਪਤ ਨਹੀਂ ਹੁੰਦਾ। ਜੇ ਇਸ ਨੂੰ ਤਿਆਗ ਦਿਓ ਤਾਂ ਹਿਰਦੇ ਵਿੱਚ ਸਦਾ ਖੁਸ਼ੀ ਰਹਿੰਦੀ ਹੈ।
ਸੋ ਈਰਖਾ ਨੂੰ ਛੱਡ ਕੇ ਹਰਦਮ ਖੁਦਾ ਨੂੰ ਯਾਦ ਰੱਖੋ ਅਤੇ ਆਪਣੇ ਮਨੁੱਖੇ ਸਰੀਰ ਨੂੰ ਸਫਲਾ ਕਰੋ। ਇਹ ਉਪਦੇਸ਼ ਲੈ ਕੇ ਪੀਰ ਜੀ ਨੇ ਨਮਸਕਾਰ ਕੀਤੀ ਅਤੇ ਗੁਰੂ ਜੀ ਦੀ ਖੁਸ਼ੀ ਲੈ ਕੇ ਆਪਣੇ ਅਸਥਾਨ ਪਹਾੜੀ ਉੱਪਰ ਚਲਿਆ ਗਿਆ। ਇਸ ਸਥਾਨ ਤੇ ਹੀ ਅੱਜ ਕੱਲ੍ਹ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਗੁਰੂ ਜੀ ਇੱਥੋਂ ਚੱਲ ਕੇ ਕਾਬਲ ਸ਼ਹਿਰ ਚਲੇ ਗਏ। ਇੱਥੇ ਗੁਰੂ ਜੀ ਇੱਕ ਮਸੀਤ ਵਿੱਚ ਜਾ ਬੈਠੇ। ਮੁੱਲਾ ਨੇ ਕਿਹਾ, ਤੁਸੀਂ ਕਿੱਥੋਂ ਆਏ ਹੋ? ਹਿੰਦੂ ਜਾਪਦੇ ਹੋ, ਇਹ ਮੁਸਲਮਾਨਾਂ ਦੀ ਪਵਿੱਤਰ ਜਗ੍ਹਾ ਹੈ, ਤੁਸੀਂ ਇੱਥੋਂ ਚਲੇ ਜਾਓ। ਗੁਰੂ ਜੀ ਨੇ ਕਿਹਾ, ਅਸੀਂ ਤੁਰੇ ਆਉਂਦੇ ਪੈਂਡਾ ਕਰਕੇ ਥੱਕ ਗਏ ਹਾਂ, ਇੱਕ ਅੱਜ ਦੀ ਰਾਤ ਕੱਟ ਕੇ ਸਵੇਰੇ ਚਲੇ ਜਾਵਾਂਗੇ। ਮੁੱਲਾ ਨੇ ਕਿਹਾ, ਰਾਤ ਕਿਸ ਤਰ੍ਹਾਂ ਕੱਟ ਸਕਦੇ ਹੋ? ਮੈਂ ਹਿੰਦੂ ਨੂੰ ਇੱਥੇ ਬੈਠਣ ਨਹੀਂ ਦੇਣਾ, ਹੋਰ ਕਿਤੇ ਚਲੇ ਜਾਓ। ਜੇ ਨਹੀਂ ਉੱਠੋਗੇ ਤਾਂ ਮੈਂ ਬਾਹੋਂ ਫੜ ਕੇ ਉਠਾ ਦਿਆਂਗਾ। ਗੁਰੂ ਜੀ ਨੇ ਕਿਹਾ, ਜੇ ਤੇਰੇ ਵਿੱਚ ਜ਼ੋਰ ਹੈ ਤਾਂ ਮਸੀਤ ਨੂੰ ਟਿਕਾ ਕੇ ਰੱਖੋ। ਜੇ ਤੂੰ ਮਸੀਤ ਨੂੰ ਰੋਕ ਨਾ ਸਕਿਆ ਤਾਂ ਤੂੰ ਝੂਠ ਬੋਲ ਰਿਹਾ ਹੈ ਕਿ ਮਸੀਤ ਤੇਰੀ ਹੈ। ਮੁੱਲਾ ਨੇ ਕਿਹਾ, ਮਸੀਤ ਸਥਿਰ ਹੀ ਹੈ, ਇਸ ਨੇ ਕਿੱਥੇ ਜਾਣਾ ਹੈ, ਮੈਨੂੰ ਐਵੇਂ ਡਰਾਓ ਨਾ। ਗੁਰੂ ਜੀ ਉਸ ਸਮੇਂ ਉੱਠ ਕੇ ਮਸੀਤ ਉੱਤੇ ਚੜ੍ਹ ਗਏ ਅਤੇ ਮਸੀਤ ਤੋਰ ਕੇ ਲੈ ਚੱਲੇ। ਮਸੀਤ ਤੁਰਦੀ ਵੇਖ ਕੇ ਮੁੱਲਾ ਕੰਬ ਗਿਆ ਤੇ ਵੇਖਣ ਵਾਲੇ ਲੋਕ ਸਾਰੇ ਹੈਰਾਨ ਰਹਿ ਗਏ। ਗੁਰੂ ਜੀ ਨੇ ਮਸੀਤ ਨੂੰ ਕਾਬਲ ਦੇ ਚਫੇਰੇ ਫਿਰਾਇਆ। ਤਦ ਸ਼ਹਿਰ ਦਾ ਵੱਡਾ ਕਾਜ਼ੀ ਸੁਣ ਕੇ ਜਲਦੀ ਹੀ ਗੁਰੂ ਜੀ ਪਾਸ ਦੌੜ ਕੇ ਆਇਆ। ਉਸ ਨੇ ਆਣ ਕੇ ਬੇਨਤੀ ਕੀਤੀ ਕਿ ਖੁਦਾ ਦੇ ਵਾਸਤੇ ਮਸੀਤ ਨੂੰ ਠਹਿਰਾ ਦਿਓ ਤੇ ਸਾਨੂੰ ਆਪਣਾ ਦਰਸ਼ਨ ਦਿਓ। ਕਾਜ਼ੀ ਦੀ ਬੇਨਤੀ ਸੁਣ ਕੇ ਜਦ ਗੁਰੂ ਜੀ ਨੇ ਮਸੀਤ ਖੜ੍ਹੀ ਕਰ ਦਿੱਤੀ ਤਾਂ ਸ਼ਹਿਰ ਦੇ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਆਪ ਜੀ ਪਾਸ ਆਣ ਕੇ ਨਾਨਾ ਪ੍ਰਕਾਰ ਦੀਆਂ ਭੇਟਾਂ ਅਰਪਣ ਕਰਕੇ ਨਮਸਕਾਰਾਂ ਕਰਨ ਲੱਗੇ। ਪੂਜਾ ਕਰਨ ਵਾਸਤੇ ਗੁਰੂ ਜੀ ਦੇ ਖੱਬੇ ਪੈਰ ਦੀ ਖੜਾਂਵ ਰੱਖ ਲਈ। ਕੁਝ ਦਿਨ ਗੁਰੂ ਜੀ ਇੱਥੇ ਟਿਕ ਕੇ ਨਾਮ ਜਪਣ ਦਾ ਉਪਦੇਸ਼ ਦੇ ਕੇ ਅੱਗੇ ਨੂੰ ਵਿਦਾ ਹੋ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।